ਹੈਗਾ ਵਾ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਇਆ, ਕਿਸ ਤਰ੍ਹਾਂ ਦੇ?
ਅ, ਅੱਜ ਅ, ਬਲਵਿੰਦਰ ਸਿੰਘ ਜੀ ਮਾਲੜੀ ਦੀ ਅਗਵਾਈ ਦੇ ਵਿੱਚ ਔਰ ਇਹ ਨੌਜਵਾਨ ਬੱਚੇ ਫੌਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅ, ਭਗਵਾਨ ਵਾਲਮੀਕ ਅ, ਅਧਿਕਾਰ ਸੁਰੱਖਿਆ ਸੈਨਾ ਜਿਹੜੀ ਆ, ਉਹਦੀ ਪੂਰੀ ਜਿਹੜੀ ਬਾਡੀ ਆ ਇਹਨਾਂ ਦੀ, ਚਾਹੇ ਉਹ ਸਾਡੇ ਹਲਕੇ ਦੀ ਹੋਵੇ, ਨੇੜੇ ਤੇੜੇ ਦੀ ਹੋਵੇ, ਇਹਨਾਂ ਨੇ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਇਹਨਾਂ ਦੀ ਬਾਡੀ ਕੰਮ ਕਰਦੀ ਆ, ਉਹ ਸਾਰੀ ਦੀ ਸਾਰੀ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ। ਅੱਗੋਂ ਤੋਂ ਇਹ ਸਾਰੇ ਵਰਕਰ, ਸਾਰੇ ਜਿੰਨੇ ਵੀ ਇਹਨਾਂ ਦੀ ਅ, ਜਿੰਨੀ ਵੀ ਬਾਡੀ ਬਣੀ ਹੋਈ ਆ ਪੰਜਾਬ ਦੇ ਵਿੱਚ, ਉਹ ਸਾਰੀ ਅ, ਆਮ ਆਦਮੀ ਪਾਰਟੀ ਨੂੰ ਸਮਰਥਨ ਦੇਗੀ।
ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦਾ ਵਾਧਾ ਹੋਵੇਗਾ?
ਅ, ਬਿਲਕੁਲ, ਰੋਜ਼ ਦੀ ਰੋਜ਼ ਕਹਿੰਦੇ ਹੁੰਦੇ ਨੇ ਬਾਹਾਂ ਤੇ ਜਿੰਨੀਆਂ ਹੋਣ ਓਨੀਆਂ ਘੱਟ, ਔਰ ਇੰਨੀ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਅ, ਸ਼ਮੂਲੀਅਤ, ਅੱਜ ਇੱਥੇ ਇਕੱਠ ਜਿਹੜਾ ਨੌਜਵਾਨਾਂ ਦਾ, ਅ, ਉਹਦੇ ਤਹਿਤ ਸਾਨੂੰ ਬੜਾ ਵੱਡਾ ਬਲ ਵੀ ਮਿਲੂਗਾ ਔਰ ਸਾਨੂੰ ਇੱਕ ਤਾਕਤ ਵੀ ਮਿਲੂਗੀ ਔਰ ਆਉਣ ਵਾਲੀਆਂ ਸਤਾਈ ਦੀਆਂ ਇਲੈਕਸ਼ਨਾਂ ਦੀ ਜਿਹੜੀ ਸ਼ੁਰੂਆਤ ਆ, ਉਹ ਇਹਨਾਂ ਇਹੋ ਜਿਹੀਆਂ ਸ਼ਮੂਲੀਅਤ ਨੇ ਕਰ ਦਿੱਤੀ ਹੋਈ। ਧੰਨਵਾਦ ਜੀ।
ਮੈਂ ਵਰਿੰਦਰ ਕੁਮਾਰ ਜੀ, ਅ, ਭਗਵਾਨ ਵਾਲਮੀਕੀ ਅਧਿਕਾਰ ਸੁਰੱਖਿਆ ਸੈਨਾ ਵੱਲੋਂ ਅ, ਸਾਡੇ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਮਾਲੜੀ, ਜੋ ਕਿ ਅਸੀਂ ਆਪਣੀ ਪੂਰੀ ਯੂਥ ਵਿੰਗ ਨਾਲ ਭਗਵਾਨ ਵਾਲਮੀਕੀ ਸੁਰੱਖਿਆ ਸੈਨਾ ਵੱਲੋਂ ਅਸੀਂ ਅੱਜ ਆਮ ਆਦਮੀ ਪਾਰਟੀ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਸਮਰਥਨ ਦਿੱਤਾ ਹੈ ਜੀ।
ਸੋ ਅਸੀਂ ਇਹਨਾਂ ਨਾਲ ਮੋਢਾ ਨਾਲ ਮੋਢਾ ਜੋੜ ਕੇ ਅੱਗੇ ਇਸ ਪਾਰਟੀ ਨੂੰ ਵਧਾਵਾਂਗੇ ਔਰ ਮੇਰਾ ਯੂਥ ਵਿੰਗ ਪੂਰਾ ਨਾਲ ਹੈ ਜੀ। ਇਹਨਾਂ ਵਿੱਚ ਕੁਝ ਅਹੁਦੇਦਾਰ ਵੀ ਸੀਗੇ ਜਿਨ੍ਹਾਂ ਨੂੰ ਇਹ ਅਹੁਦੇ ਦਿੱਤੇ ਸੀਗੇ, ਚਲੋ ਮੌਕੇ ਦੇ ਮੁਤਾਬਕ ਸਾਡੇ ਕੋਲੋਂ ਨਾਮ ਨਹੀਂ ਲਏ ਹੋਏ। ਸੋ ਅਸੀਂ ਬੇਨਤੀ ਸਰਕਾਰ ਅੱਗੇ ਵੀ ਸਾਡੀ ਇਹੀ ਬੇਨਤੀ ਹੈ ਔਰ ਮੇਰੀ ਆਪਣੇ ਯੂਥ ਵਿੰਗ ਵਾਲੇ ਵਿੰਗ ਵੱਲ ਵੀ ਇਹੀ ਬੇਨਤੀ ਹੈ ਕਿ ਅਸੀਂ ਵੱਧ ਤੋਂ ਵੱਧ ਸਾਥ ਦੇਵਾਂਗੇ ਔਰ ਆਉਣ ਵਾਲੇ ਸਮੇਂ ਵਿੱਚ ਵੀ ਵਧੀਆ ਭਵਿੱਖ ਔਰ ਨਸ਼ੇ ਤੋਂ ਮੁਕਤ ਪੰਜਾਬ ਨੂੰ ਕਰਾਵਾਂਗੇ।